ਇੱਕ ਮਿੰਟ ਲਈ ਕੰਮ ਬੰਦ ਕਰ ਦਿਓ, ਕਿਉਂਕਿ ਇਸ ਸਮੇਂ ਤੁਸੀਂ ਬਹੁਤ ਪਪੂਲਰ ਹੋ ਗਏ ਹੋ, ਹਰ ਪਾਸੇ ਨਾਮ ਚਮਕ ਰਿਹਾ ਹੈ।
ਵੀ ਜੇ ਤੁਸੀਂ ਆ ਇਹਦੇ ਵਿੱਚ ਪਾਣੀ ਡੋਲਤਾ ਤਾਂ ਜਿਹੜਾ ਪਾਣੀ ਹੈ ਇਹਦੇ ਉੱਪਰ ਹੀ ਖੜਾ ਰਹੂਗਾ, ਥੱਲੇ ਨਹੀਂ ਜਾਂਦਾ।
ਵਾਹ ਜੀ ਵਾਹ। 7000 ਵਾਲਾ ਦਰਵਾਜ਼ਾ 3000 ਦੇ ਵਿੱਚ ਲੈਣਾ ਚਾਹੁੰਦੇ ਹੋ, 8000 ਵਾਲਾ ਦਰਵਾਜ਼ਾ 4000 ਦੇ ਵਿੱਚ ਲੈਣਾ ਚਾਹੁੰਦੇ ਹੋ ਤੇ ਵਧੀਆ ਕੁਆਲਿਟੀ ਵਾਲੇ ਦਰਵਾਜ਼ੇ ਲੈਣਾ ਚਾਹੁੰਦੇ ਹੋ ਤੇ ਪੰਜਾਬ ਦੇ ਵਿੱਚ ਇੱਕੋ ਇੱਕ ਨਾਮ ਮਸ਼ਹੂਰ ਹੋਇਆ ਹੈ, ਮਿਸ਼ਾਲ ਵਰਕਵੁੱਡ।
ਹਰ ਤਰ੍ਹਾਂ ਦਾ ਡੋਰ ਆ, ਜਿਹੜਾ ਤੁਸੀਂ ਰੇਟ ਆ ਜਿੱਥੋਂ ਮਰਜ਼ੀ ਪਤਾ ਕਰਕੇ ਆਓਗੇ, 50% ਰੇਟ ਦਾ ਅਸੀਂ ਉਰੇ ਫਰਕ ਪਾ ਦਿੰਦੇ ਹਾਂ ਜੀ। 3000 ਰੁਪਏ ਦਾ ਦਰਵਾਜ਼ੇ ਦੇ ਵਿੱਚ ਅਸੀਂ ਤੁਹਾਨੂੰ ਪੂਰਾ ਵਧੀਆ ਹਾਈ ਕੁਆਲਿਟੀ ਦਾ ਦਰਵਾਜ਼ਾ ਦੇ ਦਾਂਗੇ। ਸਾਰਾ ਦਰਵਾਜ਼ਿਆਂ ਦੇ ਵਿੱਚ ਕਲਰ ਡਿਜ਼ਾਈਨ ਜਿਹੜਾ ਮਰਜ਼ੀ।
ਕੋਈ ਬਾਹਰ ਲਗਵਾਉਂਦਾ ਇਹਨੂੰ ਹਨਾ, ਤੇ ਜੇਕਰ ਪਾਣੀ ਮੀਂਹ ਦਾ ਵੀ ਪੈਂਦਾ ਤੇ ਖਰਾਬ ਵੀ ਨਹੀਂ ਹੈ ਫਿਰ?
ਖਰਾਬ ਵੀ ਨਹੀਂ ਹੁੰਦਾ ਜੀ। ਬਾਕੀ ਗੱਲ ਹੋਰ ਹੈ ਨਾ, ਜਿਹੜੀ ਇਹ ਬਣਾਵਟ ਹੈ, ਜਿਹੜੇ ਪਹਿਲਾਂ ਦਰਵਾਜ਼ੇ ਬਣਾਇਆ ਕਰਦੇ ਸੀ ਮਿਸਤਰੀ ਹੱਥੀਂ ਤਰਾਸ ਕੇ ਲੱਕੜ ਨਾਲ, ਉਹ ਦਰਵਾਜ਼ੇ ਨੇ ਜੀ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਡਿਜ਼ਾਈਨ ਜਿਹੋ ਜਿਹਾ ਕਸਟਮਰ ਨੈਟ ਤੋਂ ਡਾਊਨਲੋਡ ਕਰ ਲਓ ਜਾਂ ਆਪਣੇ ਆਮ ਜਿਹੜੇ ਕਲਾਸਿਕ ਦੇ ਵਿੱਚ ਡਿਜ਼ਾਈਨ ਹੁੰਦੇ ਨੇ ਉਹ ਗਿਣਵੇਂ ਚੁਣਵੇਂ ਹੁੰਦੇ ਨੇ, ਉਹਦੇ ਵਿੱਚੋਂ ਜਿਹੜਾ ਮਰਜ਼ੀ ਡਿਜ਼ਾਈਨ ਬਣਵਾ ਲਓ ਉਹੀ ਬਣਾ ਕੇ ਦੇ।
ਬਹੁਤ ਵੱਡੀ ਚੀਜ਼ ਹੈ।
ਡਿਜ਼ਾਈਨ ਤੁਹਾਨੂੰ ਇੰਨੇ ਦੇ ਦਾਂਗੇ ਜੀ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਪਰ ਸਾਡੇ ਕੋਲੇ ਡਿਜ਼ਾਈਨ ਖਤਮ ਨਹੀਂ ਹੁੰਦੇ
ਅੱਜ ਕੱਲ ਮਹਿੰਦੀ ਦੇ ਇੰਨੇ ਡਿਜ਼ਾਈਨ ਨਹੀਂ ਆਉਂਦੇ ਜਿੰਨੇ ਦਰਵਾਜ਼ੇ ਦੇ ਡਿਜ਼ਾਈਨ ਦੇਈ ਜਾ ਰਹੇ ਨੇ।
ਜਿੰਨੇ ਦਰਵਾਜ਼ਿਆਂ ਦੇ ਡਿਜ਼ਾਈਨ ਨੇ। ਕਸਟਮਰ ਦਾ ਦਰਵਾਜ਼ਾ ਦੇ ਵਿੱਚ ਸਟੀਲ ਦੀ ਰਾਡ ਵੀ ਪਵਾ ਲਈ, ਡਬਲ ਜਾਲੀ ਵੀ ਪਵਾ ਲਈ, ਠੀਕ ਹੈ, ਸਿੰਗਲ ਜਾਲੀ ਵੀ ਹੋ ਗਈ ਇਹਦੇ ਵਿੱਚ। ਬਾਕੀ ਡਿਜ਼ਾਈਨ ਵੀ ਕਸਟਮਰ ਦੇ ਹਿਸਾਬ ਨਾਲ ਆ। ਤੁਸੀਂ ਇਹਦੇ ਰੇਟ ਦੀ ਗੱਲ ਕਰੋਗੇ ਤਾਂ ਸਿਰਫ ਇਹ ਪੱਲਾ 2700 ਰੁਪਏ ਦਾ ਜੀ।
2700 ਰੁਪਏ ਦਾ।
ਹਾਂਜੀ, ਬਾਜ਼ਾਰ ਦੇ ਵਿੱਚ ਇਹਦੀ 2700 ਰੁਪਏ ਲੇਬਰ ਹੈ ਜੀ, ਲੱਕੜ ਤੋਂ ਬਿਨਾਂ।
ਔਰ ਬਾਜ਼ਾਰ 'ਚ ਇਹਦੀ ਰੇਟ ਕਿੰਨਾ ਹੋਊਗਾ? ਕੱਲਾ ਲੇਬਰ।
ਆਹ ਡਿਜ਼ਾਈਨ ਹੈ ਜੀ, ਇਹ ਵੀ 6500 ਰੁਪਏ ਦਾ ਡਿਜ਼ਾਈਨ ਹੈ ਜੀ। ਇਹਦੇ ਵਰਗਾ ਇਹਦੇ ਵਿੱਚ 500 ਡਿਜ਼ਾਈਨ ਆ, ਜਿਹੜਾ ਮਰਜ਼ੀ ਡਿਜ਼ਾਈਨ ਪਵਾ ਲਓ। ਨਾਪ ਵਗੈਰਾ ਉਹ ਸਾਰਾ ਫ੍ਰੀ ਹੁੰਦਾ, ਤੁਸੀਂ 200 ਕਿਲੋਮੀਟਰ ਤੋਂ 300 ਕਿਲੋਮੀਟਰ ਤੋਂ ਜਿੱਥੇ ਮਰਜ਼ੀ ਨਾਪ ਕਰਾ ਸਕਦੇ ਹੋ, ਉਹ ਬਿਲਕੁਲ ਫ੍ਰੀ ਹੈ ਜੀ। ਉਹ ਸਾਰੀ ਕਿਚਨ ਬਣ ਕੇ ਜਾਏਗੀ ਤੁਹਾਡੇ ਘਰੇ, ਸਿਰਫ 2 ਘੰਟਿਆਂ ਦੇ ਵਿੱਚ ਅਸੀਂ ਕਿਚਨ ਲਾ ਆਵਾਂਗੇ। ਲਾਗੇ ਫਿਟਿੰਗ ਵੀ ਅਸੀਂ ਕਰਦੇ ਹਾਂ ਔਰ ਬਣਾ ਕੇ ਲੈ ਜਾਂਦੇ ਹਾਂ।
ਮਤਲਬ ਫਿਟਿੰਗ ਵੀ ਤੁਸੀਂ ਕਰਦੇ ਹੋ?
ਕੋਈ ਇਹਦਾ ਟਰਾਂਸਪੋਰਟ ਦਾ ਖਰਚਾ ਨਹੀਂ, ਕੋਈ ਇਹਦਾ ਆਉਣ ਜਾਣ ਦਾ ਖਰਚਾ ਨਹੀਂ, ਸਿਰਫ ਤੁਸੀਂ ਇੱਕੋ ਹੀ ਐਂਟਰੀ ਦੇ ਵਿੱਚ ਦੇਣਾ, ਸਾਰਾ ਓਕੇ ਕਰਕੇ ਤੁਹਾਡੇ ਘਰੇ ਅਸੀਂ ਕਿਚਨ ਲਾ ਆਵਾਂਗੇ। ਆਪਦੇ ਆਪ ਨੂੰ ਸਾਬਤ ਕਰਨ ਦੇ ਵਾਸਤੇ ਹੀ ਕਸਟਮਰ ਨੂੰ ਉਰੇ ਲਿਆਉਂਦੇ ਆ ਵੀ ਸਾਡਾ ਮਾਲ ਵੀ ਰੇਟ ਵੀ ਸਸਤਾ ਬਹੁਤ ਜ਼ਿਆਦਾ ਤੇ ਜਿਹੜਾ ਸਾਡਾ ਮਾਲ ਆ ਓਰੀਜਨਲ ਵੀ।
ਇਸ ਸਮੇਂ ਪੰਜਾਬ ਦੇ ਨਾਲ ਨਾਲ ਹਰ ਪਾਸੇ ਜੇਕਰ ਕਿਸੇ ਦੇ ਦਰਵਾਜ਼ੇ ਖਿੜਕੀਆਂ ਲੱਗ ਰਹੇ ਨੇ ਤੇ ਉਹ ਮਿਸ਼ਾਲ ਵੁੱਡ ਵਰਕ ਦਾ ਹੈ। ਸੋ ਇੱਕ ਮਿੰਟ ਲਈ ਕੰਮ ਬੰਦ ਕਰ ਦਿਓ, ਕਿਉਂਕਿ ਇਸ ਸਮੇਂ ਤੁਸੀਂ ਬਹੁਤ ਪਪੂਲਰ ਹੋ ਗਏ ਹੋ, ਹਰ ਪਾਸੇ ਨਾਮ ਚਮਕ ਰਿਹਾ ਹੈ। ਜਦੋਂ ਮੈਂ ਪਿਛਲੀ ਵਾਰ ਤੁਹਾਡੇ ਨਾਲ ਮੁਲਾਕਾਤ ਕੀਤੀ ਸੀ ਹਨਾ, ਤੋ ਥੋੜਾ ਜਿਹਾ ਘੱਟ ਸਪੇਸ ਦੇ ਵਿੱਚ ਸੀ, ਅੱਜ ਹੋਰ ਜ਼ਿਆਦਾ ਖੁੱਲ ਗਿਆ, ਅੱਜ ਹੋਰ ਜ਼ਿਆਦਾ ਲੋਕ ਆਏ ਹੋਏ ਨੇ।
ਹਾਂਜੀ ਜੀ,
ਇਹ ਕਿਵੇਂ ਹੋ ਰਿਹਾ ਹੈ, ਕਿਵੇਂ ਕੰਮ ਹੋ ਰਿਹਾ ਹੈ?
ਬਸ ਐਂ ਹੈ ਜੀ, ਇੱਕ ਤਾਂ ਆਪਣਾ ਜਿਹੜਾ ਰੇਟ ਆ ਉਹ ਬਹੁਤ ਜੈਨੂਅਨ ਰੱਖਿਆ ਹੋਇਆ ਜੀ ਆਪਾਂ ਨੇ। ਰੇਟ ਆਪਣੇ ਵਾਲਾ ਪੂਰੇ ਪੰਜਾਬ 'ਚ ਕੋਈ ਦੇ ਨਹੀਂ ਸਕਦਾ। ਜਾਲੀ ਡੋਰਾਂ ਦਾ ਹੋ ਗਿਆ, ਸਰਮਾਇਕਾ ਡੋਰਾਂ ਦਾ ਹੋ ਗਿਆ, ਜਾਂ ਕਿਚਨ ਹੋ ਗਈ, ਕਾਬੜ ਹੋ ਗਏ, ਜਾਂ ਫਿਰ ਆਪਣਾ ਸਾਗਵਾਨ ਦੇ ਡੋਰ ਹੋ ਗਏ। ਹੁਣ ਅਸੀਂ ਨਵੇਂ ਸ਼ੁਰੂ ਕੀਤੇ ਨੇ ਸਾਗਵਾਨ ਦੇ। ਸਾਗਵਾਨ ਦਾ ਜਿਹੜਾ ਸਾਡਾ ਰੇਟ ਆ ਜੀ ਉਹ ਪੂਰੇ ਪੰਜਾਬ ਤੋਂ ਘੱਟ ਰੱਖਿਆ ਹੋਇਆ।
ਸਾਗਵਾਨ ਵਧੀਆ ਬੁਰਸ਼ਾਂ ਵਾਲੇ, ਕਲਮਾਂ ਵਾਲੇ ਪੱਲੇ ਦਿੰਦੇ ਆ ਤੇ ਰੇਟ ਬਹੁਤ ਘੱਟ ਹੈ ਜੀ ਉਹਦਾ।
ਜਿਵੇਂ ਹਨਾ ਜੇ ਅੱਜ ਜੇਕਰ ਜ਼ਿਆਦਾਤਰ ਪੰਜਾਬ ਦੇ ਵਿੱਚ ਕਿਸੇ ਦੇ ਦਰਵਾਜ਼ੇ ਖਿੜਕੀਆਂ ਲੱਗ ਰਹੇ ਨੇ ਤਾਂ ਤੁਹਾਡੇ ਨਾਮ ਦੇ ਲੱਗ ਰਹੇ ਨੇ ਹਨਾ, ਸੋ ਤੁਹਾਨੂੰ ਇਹ ਪਿੱਛੋਂ ਸਸਤਾ ਮਿਲਦਾ ਕਿਵੇਂ? ਤੁਸੀਂ ਲਾਈਕ ਪੰਜਾਬ ਦੇ ਜੇਕਰ ਅੱਜ ਸਾਰਿਆਂ ਨੂੰ ਤੁਸੀਂ ਫੇਲ ਕਰ ਦਿੱਤਾ ਹੈ ਹਨਾ, ਜੇਕਰ ਤੁਸੀਂ ਇਸ ਕੰਮ ਦੇ ਵਿੱਚ ਸਭ ਤੋਂ ਅੱਗੇ ਵਧੇ ਨੇ, ਸੋ ਇਹ ਸੇਵਾ ਕਰ ਰਹੇ ਹੋ ਜਾਂ ਤੁਹਾਨੂੰ ਹੁੰਦਾ ਹੈ ਫਾਇਦਾ?
ਫਾਇਦਾ ਵੀ ਹੁੰਦਾ ਜੀ, ਤੇ ਐ ਵੀ ਅਸੀਂ ਮਾਰਜਨ ਘੱਟ ਆ ਸਾਡਾ, ਸੇਲ ਅਸੀਂ ਜ਼ਿਆਦਾ ਕੱਢ ਦਿੰਨੇ ਆ। ਕਹਿਣ ਦਾ ਮਤਲਬ ਵੀ ਮਾਲ ਜ਼ਿਆਦਾ ਵੇਚ ਕੇ ਮਾਰਜਨ ਲੈਂਦੇ ਆ ਅਸੀਂ, ਘੱਟ ਮਾਲ ਵੇਚ ਕੇ ਜ਼ਿਆਦਾ ਮਾਰਜਨ ਨਹੀਂ ਲੈਂਦੇ। ਬਸ ਇਹੀ ਫਰਕ ਆ, ਹੋਰ ਕੋਈ।
ਕਿਵੇਂ ਮੈਨੂੰ ਸਮਝਾਓ ਥੋੜਾ ਜਿਹਾ, ਕਿਵੇਂ ਸਕੁਅਰ ਫੁੱਟ ਹੁੰਦਾ ਜਾਂ ਕਿਵੇਂ?
ਸਕੁਅਰ ਫੁੱਟ ਇਹ ਹੁੰਦਾ ਜੀ, ਜਿਵੇਂ ਹੁਣ ਸਾਗਵਾਨ ਦਾ ਡੋਰ ਹੋ ਗਿਆ, ਉਹ 500 ਰੁਪਏ ਸਕੁਅਰ ਫੁੱਟ ਅਸੀਂ ਦੇ ਦਿੰਦੇ ਆ ਕਸਟਮਰ ਨੂੰ। ਓਰੀਜਨਲ ਸਾਗਵਾਨ ਹੁੰਦੀ ਐ ਨਾ, ਕੋਰਾ ਪੱਲਾ ਦੇਈਦਾ। ਉਹਦਾ ਜੇ ਤੁਸੀਂ ਮਾਰਕੀਟ ਦੀ ਰੇਟ ਦੀ ਗੱਲ ਕਰੋ ਤਾਂ ਘੱਟੋ ਘੱਟ 900 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਮਾਲ ਮਿਲੂਗਾ। ਅਸੀਂ 12-13 ਹਜ਼ਾਰ ਰੁਪਏ ਦੇ ਵਿੱਚ ਸਾਗਵਾਨ ਦਾ ਪੱਲਾ ਦੇ ਦਿੰਦੇ ਆ, ਆਮ ਤੁਹਾਨੂੰ 20,000 ਪਲੱਸ ਮਿਲੂਗਾ ਜੀ।
ਤੇ ਜਿਵੇਂ ਹਨਾ ਤੁਸੀਂ ਬਣਾ ਰਹੇ ਹੋ, ਤੁਸੀਂ ਇੱਕ ਦਿਨ ਦੇ ਵਿੱਚ ਕਿੰਨੇ ਕੇ ਦਰਵਾਜ਼ੇ ਜਾਂ ਕਿੰਨੇ ਕੇ ਤੁਸੀਂ ਜਿਹੜਾ ਹੈ ਕੱਢ ਲੈਂਦੇ ਹੋ ਜਾਂ ਕਿੰਨੇ ਕੇ ਬਣਾ ਦਿੰਦੇ ਹੋ?
ਦਰਵਾਜ਼ਾ ਤਾਂ ਐ ਆ ਜੀ, 50-60 ਦਰਵਾਜ਼ੇ, 70 ਦਰਵਾਜ਼ੇ, 100 ਦਰਵਾਜ਼ੇ ਤੱਕ ਸਾਡੀ ਐਵਰੇਜ ਚਲੀ ਜਾਂਦੀ ਹੈ।
ਲੋਕਾਂ ਦੇ ਪਸੰਦ ਦੇ ਡਿਜ਼ਾਈਨ ਵੀ?
ਲੋਕਾਂ ਦੇ ਪਸੰਦ ਦੇ ਡਿਜ਼ਾਈਨ ਆ, ਬਾਕੀ ਸਾਰਾ ਮੇਨ ਇਹ ਹੁੰਦਾ ਜੀ, ਦੇਖੋ ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਮੈਂ ਬੋਰਡ ਵੱਢਿਆ, ਇਹਦੇ ਵਿੱਚ ਸਾਰੀ ਨਿਰੀ ਲੱਕੜ ਪਾਈ ਹੋਈ ਆ। ਦੇਖੋ ਨਾ, ਲਵੇ ਜ਼ੂਮ ਕਰੋਗੇ ਨਾ ਤੁਸੀਂ ਫਿਰ ਪਤਾ ਲੱਗੂ। ਵਿੱਚ ਕਈ ਵਾਰ ਕੀ ਹੁੰਦਾ, ਜਿਵੇਂ ਬੂਰਾ ਵਗੈਰਾ ਜਾਂ ਹੋਰ ਚੀਜ਼ਾਂ ਨੇ, ਉਹ ਨੇ।
ਫੋਮ ਪਾ ਦਿੰਦੇ ਨੇ। ਹਾਂ, ਸੱਚ ਹੈ।
ਅਸੀਂ ਕਹਿੰਦੇ ਆ ਵੀ ਉਰੇ ਆ ਕੇ ਸਾਡਾ ਪੱਲਾ ਵੱਢ ਕੇ ਦੇਖ ਲਓ, ਜੇ ਕੋਈ ਬੂਰਾ ਵਗੈਰਾ ਨਿਕਲਦਾ ਤਾਂ ਅਸੀਂ ਤੁਹਾਨੂੰ ਆਉਣ ਜਾਣ ਦਾ ਕਿਰਾਇਆ ਵੀ ਦੇਵਾਂਗੇ, ਪਲੱਸ ਡਬਲ ਪੈਸੇ ਦੇਵਾਂਗੇ।
ਸੱਚ ਹੈ ਕਿ ਬੂਰਾ ਨਿਕਲਦਾ ਹੈ, ਅਸੀਂ ਦੇਖਿਆ ਹੋਇਆ, ਸਾਡੇ ਘਰਾਂ ਦੇ ਵਿੱਚ ਵੀ ਲੱਗੇ ਹੋਏ ਨੇ ਦਰਵਾਜ਼ੇ।
ਹਾਂਜੀ ਹਾਂਜੀ ਜੀ,
ਸੋ ਜਦੋਂ ਲੋਕ ਤੁਹਾਨੂੰ ਇੱਥੋਂ ਲੈਣ ਆਉਂਦੇ ਨੇ ਹਨਾ, ਤੁਸੀਂ ਗਰੰਟੀ ਦਿੰਦੇ ਹੋ ਕਿ ਤੁਸੀਂ, ਮੈਂ ਤੁਹਾਡਾ ਨਾਮ ਸੁਣਿਆ ਵੀ ਤੁਸੀਂ ਇਹ ਵੀ ਕਹਿੰਦੇ ਹੋ ਵੀ ਤੁਹਾਡੇ ਦਰਵਾਜ਼ੇ ਛੇਤੀ ਖਰਾਬ ਨਹੀਂ ਹੁੰਦੇ, ਸਿਉਂਕ ਨਹੀਂ ਲੱਗਦੀ?
ਖਰਾਬ ਨਹੀਂ ਹੁੰਦੇ ਜੀ। ਹਾਲੇ ਤੱਕ ਐ ਮੰਨ ਕੇ ਚੱਲੋ ਜੀ ਵੀ ਅਸੀਂ 5-5 ਸਾਲ, 7-7 ਸਾਲ ਦਰਵਾਜ਼ੇ ਲੱਗਿਆਂ ਨੂੰ ਹੋ ਗਏ, ਹਾਲੇ ਤੱਕ ਕਸਟਮਰ ਦਾ ਸਾਡੇ ਕੋਲੇ ਫੋਨ ਨਹੀਂ ਆਇਆ। ਜੇ ਕਈ ਵਾਰ ਬਾਈ ਚਾਂਸ ਕੋਈ ਮੰਨ ਲਓ ਦਰਵਾਜ਼ਾ ਖਰਾਬ ਹੁੰਦਾ ਤਾਂ ਅਸੀਂ ਅਗਲੇ ਦੇ ਘਰੇ ਚੇਂਜ ਵੀ ਕਰਕੇ।
ਸੋ ਆਹ ਦਰਵਾਜ਼ਾ ਹੈ, ਡਿਜ਼ਾਈਨ ਖੁਦ ਤਿਆਰ ਕਰ ਰਹੇ ਹੋ?
ਦਰਵਾਜ਼ਾ ਉਰੇ ਤਿਆਰ ਹੁੰਦਾ ਜੀ ਸਾਗਵਾਨ ਦਾ, ਤੁਸੀਂ ਰੇਸਾ ਚੈੱਕ ਕਰ ਸਕਦੇ ਹੋ, ਸਾਗਵਾਨ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਗਵਾਨ ਵੀ ਚਲੋ ਓਰੀਜਨਲ ਲੱਗ ਜਾਂਦੀ ਹੈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਇਹਦੀ ਬਣਾਵਟ ਦੀ। ਸਾਡੇ ਕੋਲੇ ਜਿਹੜੀ ਉਰੇ ਤੁਸੀਂ ਆਲੇ ਦੁਆਲੇ ਮਸ਼ੀਨਰੀ ਦੇਖ ਲਈ, ਸਾਰੀ ਗੁਜਰਾਤ ਦੀ ਮਸ਼ੀਨਰੀ ਹੈ। ਇਹਦੀ ਇੰਨੀ ਪ੍ਰੋਪਰ ਫਿਟਿੰਗ ਹੁੰਦੀ ਹੈ ਵੀ ਜੇ ਤੁਸੀਂ ਆ ਇਹਦੇ ਵਿੱਚ ਪਾਣੀ ਡੋਲਤਾ ਤਾਂ ਜਿਹੜਾ ਪਾਣੀ ਹੈ ਇਹਦੇ ਉੱਪਰ ਹੀ ਖੜਾ ਰਹੂਗਾ, ਥੱਲੇ ਨਹੀਂ ਜਾਂਦਾ।
ਵਾਹ ਜੀ ਵਾਹ।
ਇੰਨੀ ਪ੍ਰੋਪਰ ਇਹਦੀ ਫਿਟਿੰਗ ਹੁੰਦੀ ਹੈ। ਜੇ ਮੰਨ ਕੇ ਚੱਲੋ ਇਹਦੀ ਫਿਟਿੰਗ ਦੇ ਵਿੱਚ ਫਰਕ ਹੋਊਗਾ ਜਾਂ ਮਿਸਤਰੀ ਦੀ ਬਣਾਵਟ ਦੇ ਵਿੱਚ ਫਰਕ ਹੋਊਗਾ ਤਾਂ ਪਾਣੀ ਹੈ ਜਿਹੜਾ ਉਹ ਥੱਲੇ ਜਾਊਗਾ।
ਪਾਣੀ ਡਿੱਗੂਗਾ ਥੱਲੇ, ਬਿਲਕੁਲ। ਬਿਲਕੁਲ, ਮੈਂ ਹੱਥ ਮਾਰ ਕੇ ਦਿਖਾ ਦਿੰਨੀ ਆ।
ਹਾਂਜੀ, ਤਾਂ ਇਹਦਾ ਵਿੱਚ ਆਹ ਦੇਖੋ, ਇਹਦਾ ਦਰਵਾਜ਼ੇ ਦੇ ਉੱਤੇ ਸਾਡਾ ਪਾਣੀ ਖੜਦਾ, ਇੱਥੋਂ ਸਾਡੀ ਫਿਟਿੰਗ ਦਾ ਪਤਾ ਲੱਗਦਾ ਵੀ ਕਿੰਨੀ ਦਰਵਾਜ਼ੇ ਦੀ ਜਿਹੜੀ ਫਿਟਿੰਗ ਆ ਉਹ ਪ੍ਰੋਪਰ ਹੈ।
ਆਹ ਦੇਖੋ, ਹੱਥ ਤੇ ਕੋਈ ਵੀ ਪਾਣੀ ਨਹੀਂ ਆਇਆ। ਜੇ ਜਿੱਦਾਂ ਕੋਈ ਬਾਹਰ ਲਗਵਾਉਂਦਾ ਇਹਨੂੰ ਹਨਾ, ਤੇ ਜੇਕਰ ਪਾਣੀ ਮੀਂਹ ਦਾ ਵੀ ਪੈਂਦਾ ਤੇ ਇਹ ਖਰਾਬ ਵੀ ਨਹੀਂ ਹੈ ਫਿਰ?
ਖਰਾਬ ਵੀ ਨਹੀਂ ਹੁੰਦਾ ਜੀ। ਬਾਕੀ ਗੱਲ ਹੋਰ ਹੈ ਨਾ, ਜਿਹੜੀ ਇਹ ਬਣਾਵਟ ਹੈ, ਜੇ ਆਮ 2000 ਰੁਪਇਆ ਲੇਬਰ ਚੱਲਦੀ ਹੈ ਤਾਂ ਇਹ ਬਣਾਵਟ ਦੀ ਲੇਬਰ ਹੈ ਜਿਹੜੀ ਤਾਂ ਉਹ 7 ਤੋਂ 8000 ਰੁਪਇਆ। ਇਹਨੂੰ ਕਲਮਾਂ ਵਾਲਾ, ਬੁਰਸ਼ਾਂ ਵਾਲਾ ਪੱਲਾ ਕਹਿੰਦੇ ਨੇ ਜੀ। ਜਿਹੜਾ ਮਾਰਕੀਟ ਦੇ ਵਿੱਚ ਅੱਜ ਤੋਂ ਪਹਿਲਾਂ 50 ਸਾਲ ਪਹਿਲਾਂ ਜਾਈਏ, ਜਿਹੜੇ ਪਹਿਲਾਂ ਦਰਵਾਜ਼ੇ ਬਣਾਇਆ ਕਰਦੇ ਸੀ ਮਿਸਤਰੀ ਹੱਥੀਂ ਤਰਾਸ ਕੇ ਲੱਕੜ ਨਾਲ, ਉਹ ਦਰਵਾਜ਼ੇ ਨੇ ਜੀ।
ਇਹ ਕਾਹਦੀ ਲੱਕੜੀ ਆ?
ਇਹ ਸਾਗਵਾਨ ਦੀ ਲੱਕੜ ਹੈ ਜੀ।
ਹਾਂ, ਕਿੰਨੇ ਸਕੁਅਰ ਫੁੱਟ ਹੈ?
ਸਾਗਵਾਨ ਦੇ ਵਿੱਚ। ਇਹ 500 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਸਾਗਵਾਨ ਮਿਲੂਗੀ, ਬਿਨਾਂ ਪਾਲਿਸ਼ ਤੋਂ, ਦਿਲੇ ਵਾਲਾ ਮਾਲ। ਇਹਦੇ ਵਿੱਚ ਕੋਈ ਪਲਾਈ ਨਹੀਂ, ਕੋਈ ਕੁਛ ਨਹੀਂ, ਸਾਰਾ ਓਨਲੀ ਸਾਗਵਾਨ ਹੋਊਗਾ। ਤੁਸੀਂ ਪੱਲੇ ਨੂੰ ਦਿਖਾ ਸਕਦੇ ਹੋ।
ਬਾਜ਼ਾਰ 'ਚ ਕਿੰਨਾ ਰੇਟ ਹੈ ਇਹਦਾ?
ਬਾਜ਼ਾਰ 'ਚ ਘੱਟੋ ਘੱਟ 1000 ਰੁਪਏ ਡਬਲ ਰੇਟ ਤਾਂ ਇਹਦਾ ਹੈਗਾ ਹੀ ਹੈ। ਬਾਕੀ ਜਿਹੜੇ ਇਹਦਾ ਮਾਲ ਹੁੰਦਾ, ਇਹ ਕਲਮਾਂ ਵਾਲਾ, ਬੁਰਸਾਂ ਵਾਲਾ ਮਾਲ ਹੁੰਦਾ ਜੀ, ਜਿਹੜੀ ਇਹਦੀ ਫਿਟਿੰਗ ਹੁੰਦੀ ਆ ਉਹ ਪ੍ਰੋਪਰ ਹੁੰਦੀ ਹੈ। ਜ਼ਿਆਦਾਤਰ ਅਸੀਂ ਮੰਨ ਲਓ ਵੀ ਆਪਦਾ ਜਿਹੜਾ ਮਾਣ ਕਰਦੇ ਆ, ਉਹ ਫਿਟਿੰਗ ਤੇ ਹੀ ਕਰਦੇ ਆ ਜੀ।
ਫਿਟਿੰਗ ਤੇ ਕਰਦੇ ਹੋ।
ਹਾਂਜੀ।
ਤੇ ਤੁਸੀਂ ਸਪੈਸ਼ਲੀ ਕਿਸੇ ਦੇ ਡਿਜ਼ਾਈਨ ਤੇ ਕਿਸੇ ਲਈ ਬਣਾ ਰਹੇ ਹੋ ਡਿਜ਼ਾਈਨ?
ਇਹ ਕਸਟਮਰ ਦਾ ਹੀ ਪੱਲਾ ਹੈ ਜੀ। ਕਸਟਮਰ ਨੇ ਸਾਨੂੰ ਡਿਜ਼ਾਈਨ ਦੇ ਦੇਣਾ ਹੈ, ਅਸੀਂ ਡਿਜ਼ਾਈਨ ਬਣਾ ਦੇਣਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਡਿਜ਼ਾਈਨ ਜਿਹੋ ਜਿਹਾ ਕਸਟਮਰ ਨੈਟ ਤੋਂ ਡਾਊਨਲੋਡ ਕਰ ਲਓ ਜਾਂ ਆਪਣੇ ਆਮ ਜਿਹੜੇ ਕਲਾਸਿਕ ਦੇ ਵਿੱਚ ਡਿਜ਼ਾਈਨ ਹੁੰਦੇ ਨੇ, ਉਹ ਗਿਣਵੇਂ ਚੁਣਵੇਂ ਹੁੰਦੇ ਨੇ, ਉਹਦੇ ਵਿੱਚੋਂ ਜਿਹੜਾ ਮਰਜ਼ੀ ਡਿਜ਼ਾਈਨ ਬਣਵਾ ਲਓ, ਉਹੀ ਬਣਾ ਕੇ ਦੇ
ਬਹੁਤ ਵੱਡੀ ਚੀਜ਼ ਹੈ। ਸੋ ਮੈਨੂੰ ਜ਼ਰੂਰ ਦਿਖਾਓ ਬਾਕੀ ਹੋਰ ਜਿਹੜੇ ਤੁਹਾਡੇ ਡਿਜ਼ਾਈਨ ਨੇ।
ਬਾਕੀ ਮਸ਼ੀਨਰੀ ਦੇਖ ਸਕਦੇ ਹੋ ਜੀ ਤੁਸੀਂ, ਉਰੇ ਲੱਕੜ ਪਈ ਦੇਖ ਸਕਦੇ ਹੋ। ਕੋਈ ਵੀ ਕਸਟਮਰ ਆਉਂਦਾ, ਕਈ ਵਾਰ ਇਹ ਹੁੰਦਾ ਵੀ ਵੀਡੀਓ ਤੇ ਬੰਦਾ ਵਿਸ਼ਵਾਸ ਨਹੀਂ ਕਰਦਾ।
ਬਿਲਕੁਲ।
ਤੁਸੀਂ ਉਰੇ ਆਓ, ਸਾਡੇ ਕੋਲੇ ਲੱਕੜ ਦੇਖੋ, ਲੱਕੜ ਦੀਆਂ ਕਿਸਮਾਂ ਪੁੱਛੋ, ਸਾਨੂੰ ਨਾਮ ਪੁੱਛੋ ਲੱਕੜ ਦਾ, ਅਸੀਂ ਤੁਹਾਨੂੰ ਨਾਮ ਵੀ ਦੱਸਾਂਗੇ। ਲੱਕੜ ਦੇ ਜਿਹੜੇ ਮੰਨ ਲਓ ਅੰਦਰਲੀਆਂ ਚੀਜ਼ਾਂ ਨੇ ਉਹ ਵੀ ਦੱਸਾਂਗੇ, ਰੇਸੇ ਵੀ ਤੁਹਾਨੂੰ ਚੈੱਕ ਕਰਾਵਾਂਗੇ, ਦਿਲੇ ਵੀ ਦਿਖਾਵਾਂਗੇ, ਹਰ ਇੱਕ ਚੀਜ਼ ਤੁਹਾਨੂੰ ਉਰੇ ਕੱਚੀ ਬਣਦੀ ਦਿਖਾਵਾਂਗੇ।
ਮੈਂ ਇੱਕ ਹੋਰ ਚੀਜ਼ ਤੁਹਾਡੇ 'ਚ ਖਾਸ ਦੇਖੀ ਹੈ ਕਿ ਬਹੁਤ ਵਾਰ ਅਜਿਹਾ ਹੁੰਦਾ ਕਿ ਕਸਟਮਰ ਨੂੰ ਨਾ ਜਿੱਥੇ ਚੀਜ਼ਾਂ ਬਣਦੀਆਂ ਨੇ ਉਹ ਨਹੀਂ ਦਿਖਾਇਆ ਜਾਂਦਾ, ਪਰ ਤੁਹਾਡੇ ਇੱਥੇ ਸਾਹਮਣੇ ਸਾਰੇ ਕਸਟਮਰ
ਆਹ ਹੁਣ ਤੁਹਾਡੇ ਸਾਹਮਣੇ ਉਰੋਂ ਕਸਟਮਰ ਗਏ ਨੇ ਜੀ।
ਹਾਂ, ਬਿਲਕੁਲ।
ਉਹ ਮੰਨ ਲਓ ਵੀ ਸਾਨੂੰ ਇਹ ਚੀਜ਼ ਦਾ ਕੋਈ ਵਹਿਮ ਨਹੀਂ ਹੈਗਾ, ਕਸਟਮਰ ਜੋ ਮਰਜ਼ੀ ਆ ਕੇ ਚੈੱਕ ਕਰੇ।
ਸਾਹਮਣੇ ਦੇਖੇ।
ਇੱਧਰ ਜਿਹੜਾ ਆਪਣਾ ਸਨਮਾਈਕਾ ਡੋਰ ਨੇ, ਇੱਥੇ ਅਗਲਾ ਸਨਮਾਈਕੇ ਦੀ ਕੁਆਲਿਟੀ ਵੀ ਚੈੱਕ ਕਰਦਾ। ਚੈੱਕ ਕੀ ਹੁੰਦਾ ਜੀ, ਜਦੋਂ ਕਸਟਮਰ ਆਉਂਦਾ ਹੈ, ਉਹਦੇ ਇੱਕ ਮਨ ਦੇ ਵਿੱਚ ਵਹਿਮ ਇਹ ਹੁੰਦਾ ਵੀ ਯਾਰ ਇੰਨਾ ਸਸਤਾ ਦੇਈ ਜਾਂਦੇ ਨੇ ਤਾਂ ਵਿੱਚ ਕੋਈ ਘਾਟ ਵਾਧ ਹੋਊਗੀ।
ਬਿਲਕੁਲ।
ਬਸ ਇੱਕ ਐ ਆ ਵੀ ਅਸੀਂ ਆਪਦੇ ਆਪ ਨੂੰ ਸਾਬਤ ਕਰਨ ਦੇ ਵਾਸਤੇ ਹੀ ਕਸਟਮਰ ਨੂੰ ਉਰੇ ਲਿਆਉਂਦੇ ਆ ਵੀ ਸਾਡਾ ਮਾਲ ਵੀ, ਰੇਟ ਵੀ ਸਸਤਾ ਬਹੁਤ ਜ਼ਿਆਦਾ ਤੇ ਜਿਹੜਾ ਸਾਡਾ ਮਾਲ ਆ ਉਹ ਓਰੀਜਨਲ ਵੀ ਆ।
ਆਪਾਂ ਅੰਦਰ ਜਿਹੜੇ ਤੁਸੀਂ ਡਿਜ਼ਾਈਨ ਬਣਾਏ ਹੋਏ ਨੇ ਉਹ ਦੇਖ ਲੈਂਦੇ ਆ ਵੀ ਉਹ ਕਿੱਦਾਂ ਦੇ ਨੇ।
ਹਾਂ, ਬਾਕੀ ਆਹ ਦੇਖੋ, ਆਹ ਸਾਰੀਆਂ ਪਾਰਟੀਆਂ ਦੇ ਮਾਲ ਪਏ ਨੇ ਜੀ।
ਆ ਸਾਰੇ ਪਾਰਟੀਆਂ ਦੇ?
ਸਾਰੀਆਂ ਪਾਰਟੀਆਂ ਦੇ ਜੀ।
ਸੋ ਬਿਲਕੁਲ ਵੀ ਇੱਕ ਜਿਹੜੇ ਸ਼ਹਿਰ ਦੇ ਵਿੱਚ ਤੁਸੀਂ ਬੈਠੇ ਹੋ ਨਾ, ਉਸ ਸ਼ਹਿਰ ਤੋਂ ਹਟ ਕੇ ਹਰ ਪੂਰੀ ਥਾਂ ਤੇ ਜਿਹੜਾ ਨਾਮ ਚਮਕਾਉਣਾ, ਪੰਜਾਬ ਤੋਂ ਬਾਹਰ ਚਮਕਾਉਣਾ ਬਹੁਤ। ਮੈਂ ਹੁਣੀ ਦੇਖਿਆ ਤੁਹਾਡੇ ਕਸਟਮਰ ਨੋਇਡਾ ਤੋਂ ਆਏ ਹੋਏ ਸੀ, ਹਨਾ? ਦੂਰੋਂ ਦੂਰੋਂ ਆਉਂਦੇ ਨੇ ਸਾਰੇ?
ਦੂਰੋਂ ਦੂਰੋਂ ਕਸਟਮਰ ਆਉਂਦੇ ਨੇ। ਬਾਕੀ ਸਾਡਾ ਇਹ ਹੁੰਦਾ ਜੀ, ਅਸੀਂ ਕਸਟਮਰ ਨੂੰ ਜ਼ਿਆਦਾ ਗੱਲਬਾਤ ਨਾਲ ਨਹੀਂ ਪ੍ਰਭਾਵਿਤ ਕਰਦੇ ਵੀ ਕਈ ਵਾਰ ਕੀ ਹੁੰਦਾ, ਆਫਿਸ ਦੇ ਵਿੱਚ ਹੀ ਸੋਹਣੇ ਸੋਹਣੇ ਡਿਜ਼ਾਈਨ ਲਾਏ ਹੁੰਦੇ ਨੇ, ਆਫਿਸ ਦੇ ਵਿੱਚੋਂ ਹੀ ਡੀਲ ਕਰਕੇ ਆਫਿਸ ਦੇ ਵਿੱਚੋਂ ਹੀ ਮੋੜ ਦਿੰਦੇ ਨੇ। ਅਸੀਂ ਸਾਡੇ ਉੱਥੇ ਮੰਨ ਲਓ ਵੀ ਮੈਡਮ ਰੱਖੇ ਹੋਏ ਨੇ, ਮੁੰਡੇ ਰੱਖੇ ਹੋਏ ਨੇ, ਉਹਨਾਂ ਨੂੰ ਕਹਿੰਦੇ ਆ ਵੀ ਸਾਰਾ ਪਹਿਲਾਂ ਅਗਲੇ ਨੂੰ ਚੈੱਕ ਕਰਾ ਕੇ ਲਿਆਓ, ਜੇ ਕਸਟਮਰ ਦੇ ਪਸੰਦ ਆਉਂਦਾ ਤਾਂ ਅੰਦਰ ਆਰਡਰ ਦੇ ਕੇ ਜਾਓ।
ਇੱਥੇ ਸਨਮਾਈਕਾ ਲੱਗਦਾ ਹੈ?
ਸਨਮਾਈਕਾ ਡੋਰ ਵੀ ਹੈਗੇ ਨੇ, CNC door, Sunmica door, HDHMR door, window, ਜਾਲੀ ਡੋਰ, ਸਾਰੀਆਂ ਚੀਜ਼ਾਂ ਤੁਹਾਨੂੰ ਉਰੇ ਸਾਡੇ ਕੋਲੇ ਮਿਲ ਜਾਣਗੀਆਂ।
ਸਾਰਾ ਕੁਝ ਤੁਸੀਂ ਇੱਥੇ ਮੈਨੂਫੈਕਚਰ ਕਰਦੇ ਹੋ, ਇੱਥੇ ਹੀ ਤਿਆਰ ਕਰਦੇ ਹੋ, ਇੱਥੋਂ ਹੀ ਕਸਟਮਰ ਨੂੰ ਦਿੰਦੇ ਹੋ।
ਡਿਜ਼ਾਈਨ ਤੁਹਾਨੂੰ ਇੰਨੇ ਦੇ ਦਾਂਗੇ ਜੀ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਪਰ ਸਾਡੇ ਕੋਲੇ ਡਿਜ਼ਾਈਨ ਖਤਮ ਨਹੀਂ ਹੁੰਦੇ।
ਅੱਜ ਕੱਲ ਮਹਿੰਦੀ ਦੇ ਇੰਨੇ ਡਿਜ਼ਾਈਨ ਨਹੀਂ ਆਉਂਦੇ ਜਿੰਨੇ ਦਰਵਾਜ਼ੇ ਦੇ ਡਿਜ਼ਾਈਨ।
ਜਿੰਨੇ ਦਰਵਾਜ਼ਿਆਂ ਦੇ ਡਿਜ਼ਾਈਨ ਨੇ ਜੀ।
ਸੋ ਹਰੇਕ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ। ਸੋ ਲੱਕੜੀ ਦੀ ਬੜੀ ਮਜ਼ਬੂਤੀ ਹੈ ਔਰ ਆਹ ਬੜੀ ਚੀਜ਼ ਖਾਸ ਪਤਾ ਕੀ ਹੈ ਕਿ ਇਹਦੇ ਵਿੱਚ ਤੁਹਾਨੂੰ ਕਿਤੇ ਵੀ ਇਹ ਨਾ ਫੋਮ ਜਾਂ ਕਿਤੇ ਵੀ ਕੋਈ ਗੱਤਾ ਭਰਿਆ ਨਹੀਂ ਦਿਖੇਗਾ। ਇਹਨਾਂ ਨੇ ਗਾਰੰਟੀ ਦਿੱਤੀ ਹੈ ਕਿ ਤੁਸੀਂ ਆ ਕੇ ਇਹਨਾਂ ਦੇ ਸਾਹਮਣੇ ਵੱਢ ਕੇ ਵੇਖ ਲਓ ਵੀ ਜੇ ਵਿੱਚੋਂ ਕੁਝ ਨਿਕਲ ਜਾਵੇ।
ਤੁਸੀਂ ਆਓ, ਤੁਸੀਂ ਸਾਨੂੰ ਆ ਕੇ ਕਿਸੇ ਵੀ ਦਰਵਾਜ਼ੇ ਦੀ ਕੱਥ ਧਰ ਦਿਓ ਵੀ ਚਲੋ ਮੰਨ ਲਓ ਆਹ ਦਰਵਾਜ਼ਾ, ਆਹ ਦਰਵਾਜ਼ਾ, ਵੀ ਆਹ ਦਰਵਾਜ਼ਾ ਸਾਨੂੰ ਵੱਢ ਕੇ ਦਿਖਾਓ।
ਅਸੀਂ ਤੁਹਾਨੂੰ ਉਹੀ ਦਰਵਾਜ਼ਾ ਵੱਢ ਕੇ ਦਿਖਾਵਾਂਗੇ। ਜੇ ਕੋਈ ਵਿੱਚੋਂ ਮਾੜੀ ਥੋੜੀ ਚੀਜ਼ ਨਿਕਲਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਪੂਰੀ ਸਾਡੀ ਹੈ।
ਆਉਣ ਜਾਣ ਦਾ ਕਿਰਾਇਆ ਜਿਹੜਾ ਉਹ ਤੁਹਾਨੂੰ ਦੇਣਗੇ।
ਦੇਣਗੇ ਜੀ।
ਸੋ ਇਹ ਜਾਲੀ ਵਾਲੇ ਦਰਵਾਜ਼ੇ। ਅੱਛਾ, ਇੱਕ ਹੋਰ ਚੀਜ਼ ਦੱਸੋ ਕਿ ਇੱਥੇ ਸਾਰੇ ਨਵੇਂ ਮਿਲਦੇ ਨੇ?
ਨਵੇਂ ਜੀ, ਨਵੇਂ।
ਨਵੇਂ ਮਿਲਦੇ ਨੇ।
ਜਿਵੇਂ ਹੁਣ ਆਹ ਜਾਲੀ ਵਾਲਾ ਦਰਵਾਜ਼ਾ ਪਿਆ ਜੀ, ਇਹ ਕਸਟਮਰ ਦਾ ਦਰਵਾਜ਼ਾ, ਦੇ ਵਿੱਚ ਸਟੀਲ ਦੀ ਰਾਡ ਵੀ ਪਵਾ ਲਈ, ਡਬਲ ਜਾਲੀ ਵੀ ਪਵਾ ਲਈ, ਠੀਕ ਹੈ, ਸਿੰਗਲ ਜਾਲੀ ਵੀ ਹੋ ਗਈ ਇਹਦੇ ਵਿੱਚ। ਬਾਕੀ ਡਿਜ਼ਾਈਨ ਵੀ ਕਸਟਮਰ ਦੇ ਹਿਸਾਬ ਨਾਲ ਆ। ਤੁਸੀਂ ਇਹਦੇ ਰੇਟ ਦੀ ਗੱਲ ਕਰੋਗੇ ਤਾਂ ਸਿਰਫ ਇਹ ਪੱਲਾ 2700 ਰੁਪਏ ਦਾ ਜੀ।
2700 ਰੁਪਏ ਦਾ। ਔਰ ਬਾਜ਼ਾਰ 'ਚ ਇਹਦੀ ਰੇਟ ਕਿੰਨਾ ਹੋਊਗਾ?
ਬਾਜ਼ਾਰ ਦੇ ਵਿੱਚ ਇਹਦੀ 2700 ਰੁਪਏ ਲੇਬਰ ਹੈ ਜੀ ਕੱਲੀ।
ਕੱਲਾ ਲੇਬਰ।
ਲੱਕੜ ਤੋਂ ਬਿਨਾ। ਮੰਨ ਕੇ ਚੱਲੋ ਵੀ ਜੇ 7 ਬਾਈ 3 ਦਾ ਪੱਲਾ, 7 ਜਾਂ 21 ਪੱਲਾ 32 ਜਾਂ 3300 ਰੁਪਏ ਦੇ ਵਿੱਚ ਆਪਾਂ ਦੇ ਦਿੰਦੇ ਹਾਂ।
ਆ 32 ਜਾਂ 3300 ਰੁਪਏ ਦੇ ਵਿੱਚ ਬਹੁਤ।
ਜਿਵੇਂ ਸਟੀਲ ਦੀ ਰਾਡ ਹੋ ਗਈ, ਜਿਹੜਾ ਮਰਜ਼ੀ ਕੁਝ ਕਰਵਾ ਲਓ, ਉਹਦਾ ਕੋਈ ਵੀ ਐਕਸਟਰਾ ਪੈਸਾ ਅਸੀਂ ਲੈਂਦੇ ਨਹੀਂ ਕਸਟਮਰ।
ਸੋ ਜਿਹੜੇ ਬਣੇ ਬਣਾਏ ਦਰਵਾਜ਼ੇ ਨੇ, ਉਹਦੇ ਡਿਜ਼ਾਈਨ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਸਾਰੇ ਕਸਟਮਰ ਦੇ ਆ?
ਇਹ ਕਸਟਮਰ ਦੇ ਲਈ ਆਪਣੀ ਡਿਸਪਲੇ ਦੇ ਵਿੱਚ ਡਿਜ਼ਾਈਨ ਲਾਏ ਹੋਏ ਨੇ। ਤੁਸੀਂ ਐ ਮੰਨ ਕੇ ਚੱਲੋ ਵੀ ਆ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਸਿਰਫ 135 ਰੁਪਏ ਸਕੁਅਰ ਫੁੱਟ ਦੇ ਵਿੱਚ ਦਰਵਾਜ਼ਾ ਹੈ ਜੀ। ਜੇ ਆਪਾਂ ਆਹ ਦਰਵਾਜ਼ੇ ਦੀ ਗੱਲ ਕਰੀਏ ਤਾਂ ਇਹ 27-2800 ਰੁਪਏ ਦਾ ਦਰਵਾਜ਼ਾ ਬਣ ਜਾਂਦਾ ਹੈ।
135।
3000 ਰੁਪਏ ਦਾ ਦਰਵਾਜ਼ੇ ਦੇ ਵਿੱਚ ਅਸੀਂ ਤੁਹਾਨੂੰ ਪੂਰਾ ਵਧੀਆ ਹਾਈ ਕੁਆਲਿਟੀ ਦਾ ਦਰਵਾਜ਼ਾ ਦੇ ਦਾਂਗੇ। ਸਾਰਾ ਦਰਵਾਜ਼ਿਆਂ ਦੇ ਵਿੱਚ ਕਲਰ, ਡਿਜ਼ਾਈਨ ਜਿਹੜਾ ਮਰਜ਼ੀ। ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਜਿਵੇਂ ਹੁਣ ਅੱਜ ਕੱਲ੍ਹ ਆਹ ਜਾਲੀ ਵਾਲੇ ਡੋਰ ਚੱਲਿਆ CNC ਨਵੇਂ। ਇਹ ਦਰਵਾਜ਼ੇ ਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ 5-6000 ਰੁਪਏ ਕੱਲਾ ਨਾ ਮੰਨ ਲਓ ਵੀ ਜਾਲੀ ਕਢਾਈ ਦਾ CNC ਤੇ ਲੈ ਲੈਂਦੇ ਆ।
ਸੱਚ ਆ।
ਠੀਕ ਹੈ ਜੀ। ਦਰਵਾਜ਼ੇ ਦੀ ਗੱਲ ਕਰੀਏ ਤਾਂ ਇਹ 15 ਤੋਂ 18,000 ਰੁਪਏ ਦਾ ਦਰਵਾਜ਼ਾ ਮਾਰਕੀਟ ਦੇ ਵਿੱਚ ਵਿਕਦਾ ਆਰਾਮ ਨਾਲ।
ਸੱਚ ਆ, ਸੱਚ।
ਪਰ ਜੇ ਆਪਾਂ ਗੱਲ ਕਰੀਏ ਤਾਂ ਇਹ 6500 7000 ਰੁਪਏ ਦੇ ਵਿੱਚ ਆਪਾਂ ਕਸਟਮਰ ਨੂੰ ਪੱਲਾ ਦੇ ਦਿੰਦੇ ਹਾਂ।
ਵਾਹ ਵਾਹ, ਇੰਨੇ ਦੀ ਮੈਨੂੰ ਲੱਗਦਾ ਲੇਬਰ ਹੀ ਲੱਗ
ਲੇਬਰ ਲੱਗ ਜਾਂਦੀ ਹੈ, ਕਿਉਂਕਿ ਆਹ ਦੇਖੋ, ਜਿਵੇਂ ਹੁਣ ਆਹ ਡਿਜ਼ਾਈਨ ਹੈ ਜੀ, ਇਹ ਵੀ 6500 ਰੁਪਏ ਦਾ ਡਿਜ਼ਾਈਨ ਹੈ ਜੀ। ਇਹਦੇ ਵਰਗਾ ਇਹਦੇ ਵਿੱਚ 500 ਡਿਜ਼ਾਈਨ ਆ, ਜਿਹੜਾ ਮਰਜ਼ੀ ਡਿਜ਼ਾਈਨ ਪਵਾ ਲਓ। ਜਿਵੇਂ ਹੁਣ ਆਹ ਡਿਜ਼ਾਈਨ ਪਿਆ ਦੇਖੋ।
ਵਾਹ, ਅਮਨ, ਇੱਧਰ ਲਿਆ ਕੇ ਦਿਖਾਓ।
ਜਿਹੜਾ
ਸੋਹਣਾ ਡਿਜ਼ਾਈਨ ਹੈ।
ਇਹ ਵੀ ਇਹਦੇ ਵਿੱਚ ਇੱਕ ਡਿਜ਼ਾਈਨ ਬਣਿਆ ਹੋਇਆ ਹੈਗਾ। ਜਿਹੋ ਜਿਹਾ ਮਰਜ਼ੀ ਤੁਸੀਂ ਇਹਦੇ ਵਿੱਚ ਡਿਜ਼ਾਈਨ ਕਰਾ ਸਕਦੇ ਹੋ। ਇਹਦੇ ਵਿੱਚ ਵੀ 5 ਤੋਂ 700 ਸਾਡੇ ਕੋਲੇ ਡਿਜ਼ਾਈਨ ਆ।
ਇਹ ਕਾਹਦੀਆਂ ਲੱਕੜੀਆਂ?
ਇਹ ਲੱਕੜ ਦੇ ਵਿੱਚ ਜਿਹੜਾ ਇਹਦਾ ਫਰੇਮ ਆ, ਉਹ ਲੱਕੜ ਦਾ ਹੈ ਜੀ। ਜਿਹੜੀ ਇਹਦੀ ਅੰਦਰ ਕਾਰਾਗਰੀ ਹੋਈ ਹੋਈ ਆ, ਉਹ ਫੁੱਲ HD HMR ਤੇ ਹੋਈ ਹੋਈ ਆ। ਜਿਵੇਂ ਹੁਣ ਆਹ ਤਾਂ ਸੋਬਰ ਡਿਜ਼ਾਈਨ ਆਪਣੇ ਕਲਾਸਿਕ ਜਿਹੜੀਆਂ ਕੋਠੀਆਂ ਬਣਦੀਆਂ ਨੇ, ਕਲਾਸੀਕਲ ਕੋਠੀਆਂ ਦੇ ਵਿੱਚ ਆਹੀ ਪੱਲਾ ਲੱਗਦਾ, ਇਹੀ ਡਿਜ਼ਾਈਨ ਲੱਗਦਾ। ਜੇ ਤੁਸੀਂ ਇਹਦੀ ਗੱਲ ਕਰੋਗੇ ਤਾਂ 5-6000 ਰੁਪਏ ਦਾ ਪੱਲਾ ਹੀ ਤੁਹਾਨੂੰ ਅਸੀਂ ਇਹਦੇ ਦੇ ਦੇਣਾ। ਇਹ ਜੰਮੂ ਕੈਲ ਦਾ ਪੱਲਾ ਹੈ ਜੀ। ਇਹ ਵੀ ਤੁਸੀਂ ਜਿੱਥੇ ਮਰਜ਼ੀ ਰੇਟ ਪਤਾ ਕਰ ਲਿਓ, ਤੁਹਾਨੂੰ ਇਹ ਰੇਟ ਕਿਤੋਂ ਕੋਈ ਨਹੀਂ ਦੇ ਸਕਦਾ।
ਅੱਛਾ, ਜਿੱਦਾਂ ਕਈ ਲੋਕ ਤਾਂ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਨੇ, ਉਹ ਤਾਂ ਈਜ਼ੀਲੀ ਤੁਹਾਨੂੰ ਇੱਥੇ ਵਿਜ਼ਿਟ ਵੀ ਕਰ ਲੈਣਗੇ, ਤੁਹਾਨੂੰ ਫੋਨ ਕਰ ਲੈਣਗੇ, ਪਰ ਬਹੁਤ ਸਾਰੇ ਲੋਕ ਤੁਹਾਨੂੰ ਦੂਰੋਂ ਦੇਖ ਰਹੇ ਹੋਣਗੇ, ਫਿਰ ਤੁਸੀਂ ਫੋਨ ਤੇ ਵੀ ਆਰਡਰ ਲਿਖਦੇ ਹੋ?
ਫੋਨ ਤੇ ਵੀ ਆਰਡਰ ਲਿਖਦੇ ਆ ਜੀ, ਮੁੰਡਾ ਮੇਜਰਮੈਂਟ ਵੀ ਲੈਣ ਜਾਂਦਾ। ਜਿਹੜੀ ਮੇਜਰਮੈਂਟ ਹੈਗੀ, ਜਿਹੜੀ ਆਪਣਾ ਨਾਪ ਵਗੈਰਾ, ਉਹ ਸਾਰਾ ਫ੍ਰੀ ਹੁੰਦਾ। ਤੁਸੀਂ 200 ਕਿਲੋਮੀਟਰ ਤੋਂ, 300 ਕਿਲੋਮੀਟਰ ਤੋਂ ਜਿੱਥੇ ਮਰਜ਼ੀ ਨਾਪ ਕਰਾ ਸਕਦੇ ਹੋ, ਉਹ ਬਿਲਕੁਲ ਫ੍ਰੀ ਹੈ ਜੀ।
ਨਹੀਂ, ਜਿਵੇਂ ਤੁਹਾਡੀ ਕੋਈ ਵੀਡੀਓ ਦਿੱਲੀ ਤੋਂ ਦੇਖ ਰਿਹਾ ਹੈ ਤੇ ਤੁਹਾਡਾ ਮੁੰਡਾ ਦਿੱਲੀ ਜਾ ਸਕਦਾ?
ਸਾਡਾ ਦਿੱਲੀ ਤੋਂ ਵੀਡੀਓ ਵੀ ਦੇਖਦੇ ਨੇ, ਸਾਡੇ ਕੋਲੇ ਦਿੱਲੀ ਦੇ ਆਰਡਰ ਵੀ ਨੇ ਜੀ। ਸਾਡਾ ਮੁੰਡਾ ਦਿੱਲੀ ਵੀ ਮੇਜਰਮੈਂਟ ਲੈਣ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਵਾਹ, ਬਹੁਤ ਵੱਡੀ ਚੀਜ਼ ਹੈ। ਸੋ ਆਹ ਦਰਵਾਜ਼ਿਆਂ ਦੇ ਡਿਜ਼ਾਈਨ ਇੱਕ ਵਾਰ ਅਮਨ ਜ਼ਰੂਰ ਦਿਖਾ ਦਿਓ। ਸੋ ਸਿਰਫ ਲੱਕੜੀ ਦਾ ਨਹੀਂ ਬਲਕਿ ਕਿਚਨ ਦਾ ਵੀ ਸ਼ਾਨਦਾਰ ਇਹ ਕੰਮ ਕਰਦੇ ਨੇ।
ਜੇ ਕਿਸੇ ਬੰਦੇ ਨੇ ਮਾਡੂਲਰ ਕਿਚਨ, ਅੱਜ ਕੱਲ੍ਹ ਟਾਈਮ ਘੱਟ ਹੁੰਦਾ ਜੀ, ਕਈ ਮੁਲਾਜ਼ਮ ਨੇ ਲੋਕ ਜਾਂ ਜੌਬ ਕਰਦੇ ਨੇ, ਉਹਨਾਂ ਵਾਸਤੇ ਕੀ ਆ, ਮਾਡੂਲਰ ਕਿਚਨ ਹੁੰਦੀ ਹੈ ਜਿਹੜੀ, ਉਹ ਅਸੀਂ ਬਣਾ ਕੇ ਦਿੰਨੇ ਆ। ਫੁੱਲ HD HMR ਹੁੰਦਾ, ਇਹਦੇ ਵਿੱਚ ਐਕਰੈਲਿਕ ਸ਼ੀਟ ਲੱਗੀ ਹੁੰਦੀ ਆ, ਪਿਓਰ ਮਾਡੂਲਰ ਕਿਚਨ ਜਿਹਨੂੰ ਕਿਹਾ ਜਾਂਦਾ। ਫਲੂਇਡ ਕੰਪਨੀ ਦੀ ਅਸੈਸਰੀ ਪਾ ਕੇ, ਨਾਲੇ ਤਾਂ ਸਸਤਾ ਰੇਟ ਹੈ ਇਹਦਾ, ਬਹੁਤ ਜ਼ਿਆਦਾ ਬਜਟ 'ਚ ਘੱਟ ਪੈਂਦੀ ਹੈ, ਔਰ ਇਹ ਹੁੰਦਾ ਵੀ ਉਰੋਂ ਸਾਰੀ ਕਿਚਨ ਬਣ ਕੇ ਜਾਏਗੀ ਤੁਹਾਡੇ ਘਰੇ, ਸਿਰਫ 2 ਘੰਟਿਆਂ ਦੇ ਵਿੱਚ ਅਸੀਂ ਕਿਚਨ ਲਾ ਆਵਾਂਗੇ। ਜੇ ਘਰੇ ਆਪਾਂ ਮਿਸਤਰੀ ਲਾਉਨੇ ਆ 2-2 ਮਹੀਨੇ, ਮਹੀਨਾ ਮਹੀਨਾ ਲੱਗ ਗਏ।
ਫਿਟਿੰਗ ਵੀ ਤੁਸੀਂ ਕਰਦੇ ਹੋ?
ਫਿਟਿੰਗ ਵੀ ਅਸੀਂ ਕਰਦੇ ਹਾਂ ਔਰ ਬਣਾ ਕੇ ਲੈ ਜਾਂਦੇ ਆ। ਕੋਈ ਇਹਦਾ ਟਰਾਂਸਪੋਰਟ ਦਾ ਖਰਚਾ ਨਹੀਂ, ਕੋਈ ਇਹਦਾ ਆਉਣ ਜਾਣ ਦਾ ਖਰਚਾ ਨਹੀਂ, ਸਿਰਫ ਤੁਸੀਂ ਇੱਕੋ ਹੀ ਐਂਟਰੀ ਦੇ ਵਿੱਚ ਦੇਣਾ, ਸਾਰਾ ਓਕੇ ਕਰਕੇ ਤੁਹਾਡੇ ਘਰੇ ਅਸੀਂ ਕਿਚਨ ਲਾ ਆਵਾਂਗੇ। ਉਹਦੇ ਰੇਟ ਆ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਿਓ, ਜਿਹੜਾ 3-3000 ਰੁਪਏ, 25-2500 ਰੁਪਏ ਸਕੁਅਰ ਫੁੱਟ ਦੇ ਰੇਟ ਚੱਲਦਾ, ਉਸ ਹਿਸਾਬ ਨਾਲ ਰੇਟ ਆਪਣਾ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ।